ਜੋਗੀਆ ਮੈਂ ਤੇਰੀ ਜੋਗਣ ਹੋ ਗਈ ਆਂ। ਕੀਲ ਪਟਾਰੀ ਪਾ ਲੈ, ਕੀਲ ਪਟਾਰੀ ਪਾ ਲੈ, ਇਸ਼ਕ ਦੀ ਰੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ ਮੈਂ ਤੇਰੀ ਜੋਗਣ ਹੋ ਗਈ ਆਂ। ਆਸਾ ਬੁੱਟਰ ਵਾਲਿਆ ਵੇ ਮੈਂ ਛੱਡ ਦੂੰ ਦੁਨੀਆ ਸਾਰੀ। ਹਾਏ ਜਦੋਂ ਕਹੇਗਾ ਅੰਬਰਾਂ ਦੇ ਵਿੱਚ ਲਾ ਦੂੰ ਕਰਨ ਉਡਾਰੀ।
ਦੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਕਰਨ ਬੁੱਟਰ ਜੀ ਨਾਲ ਤੁਹਾਨੂੰ ਨਾਲ ਰੂਬਰੂ ਕਰਾਵਾਂਗੇ। ਇਹ ਦੱਸਣਗੇ ਇਹਨਾਂ ਨੇ ਕਿਹੜੇ ਕਿਹੜੇ ਆਪਣੇ ਜੀਵਨ ਵਿੱਚ ਗਾਣੇ ਗਾਏ ਤੇ ਲਿਖੇ। ਸਭ ਤੋਂ ਪਹਿਲਾਂ ਇਹਨਾਂ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਵੀ ਤੁਹਾਡੇ ਬੜਾ thank you ਕਰਦਾ ਮਹਾ ਪੰਜਾਬ ਚੈਨਲ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਸਾਰੇ ਗੀਤਕਾਰ ਭਰਾਵਾਂ ਨੂੰ ਦਿਖਾਣਾ, ਤੁਹਾਡੇ ਤੱਕ ਪੂਰੀ ਦੁਨੀਆ 'ਚ ਪਹੁੰਚਾਉਣਾ। ਤਾਂ ਅੱਜ ਮੇਲਾ ਲੱਗਾ ਹੋਇਆ ਗੀਤਕਾਰਾਂ ਦਾ, ਸਾਰੇ ਅਸੀਂ ਪਹੁੰਚੇ ਹੋਏ ਹਾਂ। ਬਾਈ ਜੀ, ਮੇਰਾ ਗਾਣਾ ਆਇਆ ਸੀ ਰੰਗ ਕਾਲਾ ਹੋ ਗਿਆ ਵੇ ਰਾਂਝਣਾ ਤੇਰੇ ਫਿਕਰ ਦੀ ਮਾਰੀ, ਜੋਗੀਆ ਵੇ ਜੋਗੀਆ ਤੇਰੀ ਜੋਗਣ ਹੋ ਗਈ ਆਂ।
ਦੋ ਬੋਲ ਸੁਣਾਏ ਜਾਣਗੇ।
ਹਾਂਜੀ, ਦੋਨਾਂ ਦੇ ਸੁਣਾ।
ਓ ਜੋਗੀਆ ਵੇ ਜੋਗੀਆ ਵੇ ਜੋਗੀਆ ਮੈਂ ਤੇਰੀ ਜੋਗਣ ਹੋ ਗਈ ਆਂ। ਕੀਲ ਪਟਾਰੀ ਪਾ ਲੈ, ਕੀਲ ਪਟਾਰੀ ਪਾ ਲੈ, ਇਸ਼ਕ ਦੀ ਰੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ ਮੈਂ ਤੇਰੀ ਜੋਗਣ ਹੋ ਗਈ ਆਂ। ਆਸਾ ਬੁੱਟਰ ਵਾਲਿਆ ਵੇ ਮੈਂ ਛੱਡ ਦੂੰ ਦੁਨੀਆ ਸਾਰੀ। ਹਾਏ ਜਦੋਂ ਕਹੇਗਾ ਅੰਬਰਾਂ ਦੇ ਵਿੱਚ ਲਾ ਦੂੰ ਕਰਨ ਉਡਾਰੀ। ਤੇਰੇ ਦੁੱਖ ਦੀ ਹਿੱਸੇਦਾਰ ਵੇ ਮੈਂ, ਦੁੱਖ ਦੀ ਹਿੱਸੇਦਾਰ ਵੇ ਮੈਂ ਸਹਿਜੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ ਮੈਂ ਤੇਰੀ ਜੋਗਣ ਹੋ ਗਈ ਆਂ।
ਇਸ ਤੋਂ ਇਲਾਵਾ ਹੋਰ ਕਿਹੜੇ Song ਨੇ ਆਪਣੇ?
ਮੇਰਾ ਇਹ ਰੰਗ ਕਾਲਾ ਹੋ ਗਿਆ ਵੇ ਆਇਆ ਸੀਗਾ ਜੀ, ਉਹ ਕਾਫੀ ਹਿੱਟ ਰਿਹਾ, ਅੱਜ ਵੀ ਚੱਲ ਰਿਹਾ। ਉਹਦੇ ਵੀ ਦੋ ਬੋਲ ਸੁਣਾਉਣਾ।
ਹੋਵੇ ਮੈਂ ਰੋਂਦੀ ਰਹਿਨੀ ਆਂ ਪੈ ਕੇ ਨਿਤ ਦਿਹਾੜੀ ਸਾਰੀ, ਰੰਗ ਕਾਲਾ ਹੋ ਗਿਆ ਵੇ ਰਾਂਝਣਾ ਤੇਰੇ ਫਿਕਰ ਦੀ ਮਾਰੀ, ਰੰਗ ਕਾਲਾ ਹੋ ਗਿਆ ਵੇ ਨਰੰਜਣਾ ਤੇਰੇ ਫਿਕਰ ਦੀ ਮਾਰੀ। ਪਿੰਡ ਆਸਾ ਬੁੱਟਰ ਤਾਂ ਵੇ ਸਾਨੂੰ ਲੱਗਦਾ ਕਰਨ ਉਜਾੜਾ, ਛੱਡ ਖਹਿੜਾ ਨੋਟਾਂ ਦਾ ਵੇ ਆ ਕੇ ਲੁੱਟ ਲੈ ਮੌਜ ਬਹਾਰਾਂ। ਇਹ ਰੁੱਖੀ ਮਿੱਸੀ ਦੀ, ਇਹ ਰੁੱਖੀ ਮਿੱਸੀ ਵੇ ਹੁੰਦੀ ਕਰ ਆਪਣੇ ਸਰਦਾਰੀ, ਰੰਗ ਕਾਲਾ ਹੋ ਗਿਆ ਵੇ ਰਾਂਝਣਾ ਤੇਰੇ ਫਿਕਰ ਦੀ ਮਾਰੀ, ਹਾਏ ਵੇ ਤੇਰੇ ਫਿਕਰ ਦੀ ਮਾਰੀ।
ਭਾਜੀ, ਗਾਣਾ ਇੰਨਾ ਐਂਡ ਆ ਤੁਹਾਡਾ, ਹੁਣ ਵੀ ਇਹ ਫੇਮਸ ਆ ਗਾਣਾ ਮੇਰੇ ਹਿਸਾਬ ਨਾਲ।
ਹਾਂਜੀ।
ਹੁਣ ਵੀ ਚੱਲ ਰਿਹਾ ਸੋਸ਼ਲ ਮੀਡੀਆ ਤੇ, ਉਦੋਂ ਤਾਂ ਬਹੁਤ ਜ਼ਿਆਦਾ ਚੱਲ ਰਿਹਾ ਸੀ। ਇਸ ਤੋਂ ਇਲਾਵਾ ਤੁਸੀਂ ਹੋਰ ਕੀ ਕਰ ਰਹੇ ਹੋ ਇਸ ਟਾਈਮ ਜੋ ਤੁਸੀਂ ਕੀ ਕਰ ਰਹੇ ਹੋ?
ਭਾਜੀ, ਮੈਂ ਪੰਜਾਬੀ ਫਿਲਮਾਂ, ਹਿੰਦੀ ਫਿਲਮਾਂ ਦਾ ਕੰਮ ਕਰ ਰਿਹਾ ਜੀ। ਮੈਂ ਪ੍ਰੋਡਕਸ਼ਨ ਹਾਊਸ ਨਾਲ ਜੁੜਿਆ ਹੋਇਆ।
ਤੇ ਅਸੀਂ ਆ ਨੈਕਸਟ ਮਹੀਨੇ ਵੀ ਮੇਰੀ ਪੰਜਾਬੀ ਮੂਵੀ ਕੈਨੇਡਾ ਵਾਲੀ ਭੂਆ ਸ਼ੁਰੂ ਹੋ ਜਾਣੀ ਹੈ ਜੀ, ਜਿਹਦੇ ਵਿੱਚ ਕਾਫੀ ਵੱਡੀ ਸਟਾਰ ਕਾਸਟਿੰਗ ਆ ਤੇ ਜਿਨ੍ਹਾਂ ਨੇ ਪੁਸ਼ਪਾ 2 ਕੀਤੀ ਆ, ਉਹ ਪ੍ਰੋਡਕਸ਼ਨ ਹਾਊਸ ਨਾਲ ਭਾਈ ਨਾਲ ਮੈਂ ਜੁੜਿਆ ਹੋਇਆ, ਪਰਮ ਗਿੱਲ ਨਾਲ ਜੁੜਿਆ ਹੋਇਆ ਜੀ, ਤੇ ਮੇਰੀ ਕਾਫੀ ਵਧੀਆ ਟੀਮ ਨਾਲ ਜੁੜਿਆ ਹੋਇਆ।
ਬਿੰਦਰ ਸਾਹਿਬ ਭਾਜੀ, ਦੋ ਟੱਪੇ ਇਹਦੇ ਵਿੱਚ ਮੈਂ ਨਵੇਂ ਲਿਖੇ ਸੀ ਫਿਲਮ ਦੇ ਵਿੱਚ, ਉਹ ਨਵੇਂ ਟੱਪੇ ਦੋਨੋਂ ਗਾਉਣੇ ਆ ਜੀ, ਉਹ ਘੱਟ ਸੁਣੇ ਹੋਣੇ ਆ ਜੀ। ਬਿੱਟੂ ਖੰਨੇ ਵਾਲਾ ਸਾਹਿਬ ਮੇਰੇ ਵੱਡੇ ਭਾਜੀ, ਵੱਡੇ ਹੋਣੇ ਆ ਜੀ ਉਮਰ 'ਚ ਜਾਂ ਥੋੜੇ ਬਹੁਤ ਗੁਣਾਂ 'ਚ ਵੱਡੇ ਹੋ। ਬਹੁਤ ਬਹੁਤ ਮਿਹਰਬਾਨੀ ਭਾਜੀ ਹੋਣਾਂ ਵੱਲੋਂ ਸਾਡਾ ਬਹੁਤ ਸਾਰਾ ਮਾਣ, ਬਹੁਤ ਸਾਰਾ, ਬਹੁਤ ਸਾਰਾ ਸਤਿਕਾਰ। ਇਹਦੇ ਵਿੱਚ ਬਹੁਤ ਕੁਝ ਵਸਦਾ ਜੀ। ਗੱਲ ਪੈਸੇ ਦੀ ਨਹੀਂ ਹੈ, ਪੈਸਾ ਤੁਹਾਡੇ ਕੋਲੋਂ ਹੀ ਕਮਾਇਆ ਹੁਣ ਤੱਕ।